ਮੋਗਾ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸ਼ਕਰਾ ਦੇ ਖਿਲਾਫ ਇੱਕ ਵਿਸ਼ੇਸ਼ ਮਹਿੰਮ ਯੁੱਧ ਨਸ਼ਾ ਵਿਰੋਧ ਲਗਾਤਾਰ ਜਾਰੀ ਹੈ ਇਸੇ ਮਹਿੰਮ ਦੀ ਘੜੀ ਵਿੱਚ ਬੀਤੇ ਦਿਨੀ ਸਾਡੀ ਸੀਐਸਟਾਫ ਮੋਗਾ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਮਕਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸਾ ਖਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਇਦੋਨਾਂ ਵਿਅਕਤੀਆਂ ਦੀ ਪਛਾਣ ਸਰਵੰਤ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ ਜ਼ਿਲ੍ਹਾ ਤਰਨਤਾਰਨ ਇਹ ਦੋਨਾਂ ਵਿਅਕਤੀ ਇੱਕੋ ਪਿੰਡ ਦੇ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਜਾਂ ਸਰ ਤਰਨਤਾਰਨ ਤੋਂ ਮਗੈ ਵਚਨਾ ਜੀ ਇਹਨਾਂ ਤੋਂ ਹੀ ਅੱਜ ਮਾਨ ਲੈ ਕੇ ਹੋਰ ਪੁਸ਼ਟੀਸ਼ ਕੀਤੀ ਜਾ ਰਹੀ ਹੈ ਅੱਜ ਇੱਥੇ ਤਰਨਤਾਰਨ ਤੋਂ ਗਾਕਾਂ ਦੀ ਕਲਾਸਟੀ ਬੈਠੇ ਸੀ ਜਿਨ੍ਹਾਂ ਨੂੰ ਮਿਲੇ ਸਨ ਤੇ ਫਰਦਰ ਇਹ ਨਾਲ ਵੀ ਇਹ ਹੋਰ ਕਿਸਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸਿਫਿਕ ਬੰਦਨ ਹੁੰਦਾ ਰਿਹਾ ਸੀ ਉਹ ਕੁਛ ਕਿਛੜੇ ਪਿੰਡ ਐਨਰ ਤੋਂ ਮੰਨਦੇ ਦਰਜ ਜੀ ਅੱਟਲੀ ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਨਾ ਤੇ ਨਹੀਂ ਬਿਲਕੁਲ ਜੀ ਹਰੇਕ ਇਨਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਟੀ ਜੋ ਇੱਥੇ ਅਫੈਕਟ ਹੋ ਰਿਹਾ ਉਹ ਤਰਨਤਾਂ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ ਇਹ ਕਿਆ ਕਹਿ ਸਕਦਾ ਸਰ ਹੋਗੇ ਜਿਆਦਾ ਖਬਰ ਹੈ ਇਸ ਕਰਕੇ ਤਰ੍ਹਾਂ ਤਰ੍ਹਾਂ ਹੋ ਗਿਆ ਵੀ ਇਹ ਜਿਆਦਾ ਨਹੀਂ ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ ਉੱਥੇ ਕਿੰਨੀ ਉਹ ਡਾਟਾ ਮੇਰੇ ਕੋਲ ਐਸੋਸਿਏਟ ਦੀ ਹੈ ਸਰ ਕਿ ਹਾਂਜੀ ਇਹ ਦੋਨੋਂ ਐਸੋਸੀਏਟ ਨੇ ਇੱਕੋ ਪਿੰਡ ਦੇ ਨੇ ਵੈਸੇ 30 35 ਸਾਲ ਦੀ ਉਪਰ ਦੇ Thank you